ਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ ਔਰ ਬੜਾ ਜੋਸ਼ ਹੈਗਾ ਸਾਰੇ ਪੰਜਾਬ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਗਰਤਾ ਨੇ ਜਦਕੇ ਵਿਰੋਧੀਆਂ ਨੂੰ ਆਪੋਜੀਸ਼ਨ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਔਰ ਆਮ ਆਦਮੀ ਪਾਰਟੀ ਦੇ ਇੱਕ ਪਿੰਡ 'ਚ 2-2 4-4 5-5 ਉਮੀਦਵਾਰ ਲੜਨਾ ਚਾਹੁੰਦੇ ਨੇ ਪਰ ਬੜਾ ਅੱਛਾ ਲੱਗ ਰਿਹਾ ਹੈ ਕਿ ਮਾਨ ਸਾਹਿਬ ਦੀ ਅੱਛੀ ਸੋਚ ਗੁਰਪ੍ਰੀਤ ਗੁਲਸੇਮਾਨ ਸਾਹਿਬ ਦੀ ਮੁਖਤੀ ਪੰਜਾਬ ਜਿਨ੍ਹਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਜਿਹੜੇ ਪਿੰਡੋਂ ਪੰਚਾਇਤਾਂ ਨੇ ਸਰਪੰਚ ਨੇ ਉਹ ਸਹਿਮਤੀ ਨਾਲ ਜਿੰਨੇ ਵੱਦ ਤੋਦ ਬਣਨ ਉਹਨਾਂ ਹੀ ਪਿੰਡਾਂ ਦਾ ਵਿਕਾਸ ਹੋਏਗਾ ਔਰ ਪਿੰਡਾਂ 'ਚ ਕੋਈ ਪੇਤ ਭਾਵ ਨਹੀਂ ਹੋਏਗਾ ਔਰ ਦੁਸ਼ਮਣੀਆਂ ਨਹੀਂ ਪੈਣੀਆਂ ਪਹਿਲਾਂ ਦੇਖੀਦਾ ਸੀ ਕਿ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਇਲੈਕਸ਼ਨ ਹੁੰਦੇ ਸਨ ਉਹਨਾਂ ਦੀ ਸ਼ੁਰੂਆਤੀ ਲੜਾਈ ਝਗੜਾ ਹੁੰਦਾ ਸੀ ਪਰ ਅੱਜ ਇਹ ਭਾਈਚਾਰਾ ਬਹੁਤ ਮਜ਼ਬੂਤ ਹੋਇਆ ਹੈ ਔਰ ਸਾਰੇ ਹੀ ਪਿੰਡ ਤਕਰੀਬਨ ਬਹੁਤ ਸਾਰੇ ਪਿੰਡ ਜਿਹੜੇ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ ਉਹ ਦੇਖੋ ਕਿ ਜਿਹੜੀ ਹੈਗੀ ਏ ਇਹ ਤੇ ਹਰ ਨੂੰ ਹੱਕ ਹੈਗਾ ਡੈਮੋਕ੍ਰੇਸੀ ਦੇ ਵਿੱਚ ਕਿ ਜਿਹੜੇ ਇਲੈਕਸ਼ਨ ਹਗੇ ਨੇ ਉਹ ਫੇਰ ਹੁਣ ਜਿੱਗਦੇ ਨੇ ਲੋਕਤੰਤਰ ਦੇ ਵਿੱਚ ਰਹਿ ਕੇ ਔਰ ਸਭ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿਉਂਕਿ ਜਿਹੜੀਆਂ ਵਿਰੋਧੀਆਂ ਨੇ ਉਹਨਾਂ ਨੇ ਆਪਣੇ ਮੁਤਾਬਕ ਕੀਤਾ ਹੋਣਗੇ ਤੇ ਸਾਡੀ ਜਿਹੜੀ ਪਾਰਟੀ ਆਪਣੀ ਮੌਜੂਦਾ ਹੈ ਉਹਨਾਂ ਨੇ ਅਗਰ ਇਲੈਕਸ਼ਨ ਵਿੱਚ ਉਹਨਾਂ ਨੂੰ ਮਿਲੇ ਨੇ ਤੇ ਸਰਕਾਰੇ ਮਿਲਣੇ ਜਿਹੜੀ ਇਹ ਆਪੋਜੀਸ਼ਨ ਰੋਲਾ ਪਾ ਰਹੀ ਹੈਗੀ ਏ ਕਿ ਸਾਡਾ ਤੱਕਾ ਹੋ ਰਿਹਾ ਜਦਕਿ ਸਚਾਈ ਇਹ ਹੈ ਕਿ ਤੱਕਾ ਨਹੀਂ ਹੋ ਰਿਹਾ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਇਸ ਕਰਕੇ ਜੋ ਹੈ ਉਸੇ ਮੰਨ ਲ Nghi ਸੀ ਕਿ ਸਾਡੇ ਇਲੈਕਸ਼ਨ ਜਿਹੜੇ ਹਰ ਉਹਦਾ ਆਦਮੀ ਦਾ ਪਾਰਟੀ ਦਾ ਹੱਕ ਹੈ ਕਿ ਇਹ ਇਲੈਕਸ਼ਨ ਫੇਅਰ ਹੋਣ ਅਤੇ ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਬਹਿਕਾਬ ਵਿੱਚ ਨਾ ਆਇਆ ਜਾਏ ਸਰਦਾਰ ਸ਼ੇਵ ਸਿੰਘ ਸੇਖਵਾ ਜੀ ਦੀ ਵਰਸੀ ਉੱਪਰ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ ਸੋ ਜਿਹੜੇ ਵੀ ਇਨਸਾਨ ਦੁਨੀਆ ਤੇ ਆ ਕੇ ਆਪਣੇ ਜੀਵਨ ਦੇ ਵਿੱਚ ਸਮਾਜ ਨੂੰ ਕੁਝ ਦੇ ਕੇ ਜਾਂਦੇ ਨੇ ਸਮਾਜ ਲਈ ਕੁਝ ਕਰਕੇ ਜਾਂਦੇ ਨੇ ਉਹ ਜਾਣ ਦੇ ਬਾਅਦ ਵੀ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ ਅੱਜ ਜਿਵੇਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਸਾਥੀ ਆਏ ਹਾਂ ਕਿਉਂਕਿ ਸਰਦਾਰ ਸੇਵਾ ਸਿੰਘ ਸੇਖਵਾਂਝ ਦਾ ਜੀਵਨ ਜੋ ਹੈ ਬਹੁਤ ਹੀ ਇੱਕ ਸੰਘਰਸ਼ਮਈ ਜੀਵਨ ਔਰ ਇੱਕ ਬਹੁਤ ਹੀ ਅਵਲ ਦਰਦਿਆ ਦਾ ਜੀਵਨ ਉਹਨਾਂ ਨੇ ਜੀਆ ਆਪਣੇ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਐਜ਼ ਅ ਟੀਚਰ ਔਰ ਐਜ਼ ਅ ਕੋਚ ਸਪੋਰਟਸਮੈਨ ਸ਼ੁਰੂ ਕੀਤੀ ਔਰ ਕਿਉਂਕਿ ਸਭ ਤੋਂ ਅਗਰ ਉੱਤਮ দান ਹੈ ਤਾਂ ਸਿੱਖਿਆ ਦਾ দান ਹੈ ਉਹਨਾਂ ਨੇ ਦੇ ਬਾਅਦ ਇੱਕ ਸਮਾਜ ਦੇ ਵਿੱਚ ਇੱਕ ਜੇ ਟੀਚਰ ਦਾ ਜੀਵਨ ਸ਼ੁਰੂ ਕਰਨ ਦੇ ਬਾਅਦ ਉਹਨਾਂ ਨੇ ਨੈਕਸਟ ਸਟੈਪ ਜੋ ਹੈ ਰਾਜਨੀਤੀ ਵਿੱਚ ਆ ਕੇ ਸਮਾਜ ਦੀ ਸੇਵਾ ਕੀਤੀ ਦੇ ਨਾਲ ਨਾਲ ਉਹ ਐਸਜੀਪੀਸੀ ਦੇ ਮੈਂਬਰ ਵੀ ਰਹੇ ਕਿਉਂਕਿ ਜੋ ਵੀ ਆਦਮੀ ਧਾਰਮਿਕ ਹੁੰਦਾ ਹੈ ਧਾਰਮਿਕ ਆਦਮੀ ਹੀ ਸਮਾਜ ਦੀ ਸੇਵਾ अच्छे तरीके ਨਾਲ ਕਰ ਸਕਦਾ ਹੈ ਦੋਵਾਂ ਨੇ 1997 ਦੇ ਵਿੱਚ ਪਹਿਲੀ ਵਾਰੀ ਐਮਐਲਏ ਬਣੇ ਮਨਿਸਟਰ ਬਣੇ ਉਹਨਾਂ ਨੇ ਆਪਣੇ ਸਮੇਂ ਦਰਮਾਨ ਆਪਣੀ ਟਰਮ ਦੇ ਦਰਮਿਆਨ ਬਹੁਤ ਇਲਾਕੇ ਦਾ ਵਿਕਾਸ ਕੀਤਾ ਬਹੁਤ ਮੱਲਾ ਮਾਰੀਆਂ ਸਮਾਜ ਨੂੰ ਬੜੀ ਉਹਨਾਂ ਦੀ ਦੇਣ ਹੈ ਉਸ ਦੇ ਬਾਅਦ ਦੁਬਾਰਾ ਫੇਰ ਹੋ ਬਾਈਲੈਕਸ਼ਨ ਜਿੱਤ ਕੇ ਐਮਐਲਏ ਵੀ ਬਣੇ ਅਤੇ ਮਨਿਸਟਰ ਵੀ ਬਣੇ ਅੱਜ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅਸੀਂ ਸਾਰੇ ਯਾਦ ਕਰਦੇ ਹਾਂ ਸੋ ਮੈਂ ਦੇਖ ਰਿਹਾ ਕਿ ਜੋ ਸਾਰਾ ਪਰਿਵਾਰ ਹੈ ਸੇਖਵਾ ਸਾਹਿਬ ਦੇ ਬਾਅਦ ਉਹਨ ਦੇ بیٹے ਜਗਰੂਪ ਸੇਖਵਾ ਜੀ ਉਹ ਵੀ ਅਜ ਆਮ ਆਦਮੀ ਪਾਰਟੀ ਦੇ ਬਹੁਤ ਹੀ ਉੱਗੇ ਨੇਤਾ ਨੇ ਔਰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਨਰਲ ਸੈਕਟਰੀ ਸਟੇਟ ਦੀ ਉਹਦੇ ਨਾਲ ਨਾਲ ਡਿਸਟ੍ਰਿਕਟ ਪ੍ਰੋਨਿੰਗ ਬੋਰਡ ਗੁਰਦਾਸਪੁਰ ਦੇ ਉਹ ਚੇਅਰਮੈਨ ਨੇ ਔਰ ਬਖੂਬੀ ਪਾਰਟੀ ਦੀ ਔਰ ਸਮਾਜ ਦੀ ਸੇਵਾ ਕਰੇ ਨੇ ਇਹ ਜੋ ਪਰਿਵਾਰ ਹੈ ਪੀੜੀਦਰ ਪੀੜੀ ਸਮਾਜ ਦੀ ਸੇਵਾ ਕਰ ਰਿਹਾ ਚਾਹੇ ਰਾਜਨੀਤੀ ਹੋਵੇ ਚਾਹੇ ਸਮਾਜਿਕ कार्यक्रम هون کم هون ਨਿਵਾਰਿਆ ਹੈ ਸੋ ਮੈਂ ਅੱਜ ਬੜਾ ਇੱਕ ਮੈਂ ਕਹਿ ਸਕਣਾ ਕਿ ਮੈਂ ਬੜਾ ਭਾਗਸ਼ਾਲੀ ਹਾਂ ਕਿ ਮੰਨੂ ਐਸੀ ਮਹਾਨ ਸ਼ਖੀਅਤ ਦੀ ਵਰਸੀ ਦੇ ਉੱਪਰ ਆਉਣ ਦਾ ਮੌਕਾ ਵੀ ਮਿਲਿਆ ਹੈ ਉਹਨਾਂ ਨੂੰ ਯਾਦ ਕਰਨ ਦਾ ਮੌਕਾ ਮਿਲਿਆ ਹੈ ਸੋ ਮੈਂ ਆਪਣੇ ਵੱਲੋਂ ਔਰ ਖਾਸ ਕਰਕੇ ਆਪਣੇ ਪਿਤਾ ਜੀ ਜੋ ਫਾਰਮਰ ਕੈਬਨਲ ਮੰਤਰੀ ਭਗਤ ਚੁੰਨੀ ਲਾਲ ਜੀ ਉਹਨਾਂ ਦਾ ਇਹਨਾਂ ਨਾਲ ਬੜਾ ਭਰਾਮਾ ਵਾਲਾ ਸਬੰਧ ਹੈ ਰਿਆ ਔਰ ਇਸ ਪਰਿਵਾਰ ਨਾਲ ਸਾਡਾ ਬਹੁਤ ਪੁਰਾਣੀ ਸਾਝ ਹੈ ਔਰ ਅੱਜ ਮੈਂ ਜੋ ਕੁਛ ਐਜ਼ ਅ ਮਨਿਸਟਰ ਵੀ ਅਗਰ ਅੱਜ ਇੱਥੇ ਆਇਆ ਹਾਂ ਤੇ ਉਹਦੇ ਵਿੱਚ ਜਾਗਰੂਕ ਸੇਖਵਾਈ ਦਾ ਬਹੁਤ ਵੱਡਾ ਹੱਤ ਹੈ ਇਸ ਤਰ੍ਹਾਂ ਕਿ ਮੈਂ ਇਸ ਪਰਿਵਾਰ ਨੂੰ ਕਿਤੇ ਪਰਮਾਤਮਾ ਕੇ ਵਾਹਿਗੁਰੂ ਅਰਦਾਸ ਕਰਨਾ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ ਉਹਦੇ ਨਾਲ ਨਾਲ ਸਾਡੇ ਸਰਦਾਰ ਜਸਵੰਤ ਸਿੰਘ ਸੇਖਵਾ ਜੀ ਨੂੰ ਪਰਮਾਤਮਾ ਨੇ ਚਰਨਾ ਦੇ ਵਿੱਚ ਸਿਆਪ ਦੀ ਤਕਦੀਰ ਹੋ ਚੰਗੀ ਉਹਦੇ ਬਾਅਦ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ ਜੋ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ ਔਰ ਬੜਾ ਜੋਸ਼ ਹੈਗਾ ਸਾਰੇ ਪੰਜਾਬ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਗਰਤਾ ਨੇ ਜਦ ਕੇ ਵਿਰੋਧੀਆਂ ਨੂੰ ਆਪੋਜੀਸ਼ਨ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਪਰ ਆਮ ਆਦਮੀ ਪਾਰਟੀ ਦੇ ਕਿ ਪਿੰਡ ਤੋਂ 2-2 4-4 5-5 ਉਮੀਦਵਾਰ ਲੜਨਾ ਚਾਹੁੰਦੇ ਨੇ ਪਰ ਬੜਾ ਅੱਛਾ ਲੱਗ ਰਿਹਾ ਹੈ ਕਿ ਮਾਨ ਸਾਹਿਬ ਦੀ ਅੱਛੀ ਸੋਚ ਗੁਰਪ੍ਰੀਤ ਗੁਣਸੇ ਮਾਨ ਸਾਹਿਬ ਦੀ ਮੁਖਤੀ ਪੰਜਾਬ ਜਿਨ੍ਹਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਜਿਹੜੇ ਪਿੰਡੋਂ ਪੰਚਾਇਤਾਂ ਨੇ ਸਰਪੰਚ ਨੇ ਉਹ ਸਹਿਮਤੀ ਨਾਲ ਜਿੰਨੇ ਵਾਦ ਤੋਦ ਬਣਨ ਉਨਾਂ ਹੀ ਪਿੰਡਾਂ ਦਾ ਵਿਕਾਸ ਹੋਏਗਾ ਔਰ ਪਿੰਡਾਂ ਚ ਕੋਈ ਪੇਤ ਭਾਵ ਨਹੀਂ ਹੋਏਗਾ ਔਰ ਦੁਸ਼ਮਣੀਆਂ ਨਹੀਂ ਬਣਨੀਆਂ ਪਹਿਲਾਂ ਦੇਖੀਦਾ ਸੀ ਕਿ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਇਲੈਕਸ਼ਨ ਹੁੰਦੇ ਸਨ ਉਹਨਾਂ ਦੀ ਸ਼ੁਰੂਆਤ ਹੀ ਲੜਾਈ ਝਗੜਾ ਹੁੰਦਾ ਸੀ ਪਰ ਅੱਜ ਇਹ ਭਾਈਚਾਰਾ ਬਹੁਤ ਮਧਰਿਆ ਹੈ ਔਰ ਸਾਰੇ ਹੀ ਪਿੰਡ ਤਕਰੀਬਨ ਬਹੁਤ ਸਾਰੇ ਪਿੰਡ ਜਿਹੜੇ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ ਉਹਨਾਂ ਦੇ ਦੇਖੋ ਕੀ ਜਿਹੜੀ ਹੈਗੀ ਏ ਇਹ ਤੇ ਹਰ ਨੂੰ ਹੱਕ ਹੈਗਾ ਡੈਮੋਕ੍ਰੇਸੀ ਦੇ ਵਿੱਚ ਕਿ ਜਿਹੜੇ ਇਲੈਕਸ਼ਨ ਹੈਗੇ ਨੇ ਉਹ ਫੇਰ ਹੋਣ ਚਾਹੀਦੇ ਨੇ ਲੋਕਤੰਤਰ ਦੇ ਵਿੱਚ ਰਹਿ ਕੇ ਔਰ ਸਭ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿਉਂਕਿ ਜਿਹੜੀਆਂ ਵਿਰੋਧੀਆਂ ਨੇ ਉਹਨਾਂ ਨੇ ਆਪਣੇ ਮੁਤਾਬਕ ਕੀਤਾ ਹੋਣਗੇ ਤੇ ਸਾਡੀ ਜਿਹੜੀ ਪਾਰਟੀ ਆਪਣੀ ਮੌਜੂਦਾ ਹੈ ਉਹਨਾਂ ਨੇ ਅਗਰ ਇਲੈਕਸ਼ਨ ਵਿੱਚ ਨੂੰ ਮਿਲੇ ਨੇ ਤੇ ਸਰگە ਮਿਲੇ ਨੇ ਜਿਹੜੀ ਇਹ ਆਪੋਜੀਸ਼ਨ ਰੋਲਾ ਪਾ ਰਹੀ ਹੈਗੀ ਏ ਕਿ ਸਾਡਾ ਤੱਕਾ ਹੋ ਰਿਹਾ ਜਦਕਿ ਸਚਾਈ ਇਹ ਹੈਗੀ ਏ ਕਿ ਤੱਕਾ ਨਹੀਂ ਹੋ ਰਿਹਾ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਇਸ ਕਰਕੇ ਜੋ ਹੈ ਉਸੇ ਮੰਨ ਲنگੇ ਉਸੇ ਸਾਡੇ ਇਲੈਕਸ਼ਨ ਜਿਹੜੇ ਹਰ ਇੱਕ ਆਦਮੀ ਦਾ ਪਾਰਟੀ ਦਾ ਹੱਕ ਹੈਗਾ ਕਿ ਇਹ ਇਲੈਕਸ਼ਨ ਫੇਅਰ ਹੋਣ ਅਤੇ ਵਿਰੋਧੀਆਂ ਦੀਆਂ ਗੱਲਾਂ